ਭਾਜੀ, ਇੱਕ ਸਾਡੀ ਸਾਰਿਆਂ ਦੀ ਖਿੱਚ ਦਿਓ। ਲਾਡੀ ਭਾਜੀ ਆਇਓ। ਹਾਂਜੀ ਹਾਂਜੀ। ਉਧਰ ਖੜੇ।
ਹੋਈ ਹੈ, ਕੀ ਪਹਿਲੀਆਂ ਪ੍ਰਾਥਮਿਕਤਾ ਰਹਿਣਗੀਆਂ, ਕੀ ਤੁਸੀਂ ਸੋਚਿਆ ਹੈ, ਰਣਨੀਤੀ ਕੀ ਹੋਏਗੀ?
ਹਲਕਾ ਇੰਚਾਰਜ ਇੱਕ ਲਫ਼ਜ਼ ਆ ਤੇ ਸਾਡੀ ਪਾਰਟੀ 'ਚ ਹਲਕਾ ਇੰਚਾਰਜ ਆਪਾਂ ਮੁੱਖ ਸੇਵਾਦਾਰ ਕਹਿ ਸਕਦੇ ਹਾਂ, ਸੇਵਾਦਾਰ ਕਹਿ ਸਕਦੇ ਹਾਂ, ਤੇ ਮੈਂ ਇਹਨੂੰ ਜ਼ਿੰਮੇਵਾਰੀ ਸਮਝਦਾ, ਉਹ ਜ਼ਿੰਮੇਵਾਰੀ ਦੀ ਤਰ੍ਹਾਂ ਨਿਭਾਵਾਂਗਾ। ਪ੍ਰਾਥਮਿਕਤਾ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਜਿਹੜੀ ਟੀਮ ਆ ਹਲਕੇ ਦੀ, ਸਭ ਤੋਂ ਪਹਿਲਾਂ ਮੈਂ ਕੱਲ੍ਹ, ਦੇਖੋ ਅੱਜ ਤੁਸੀਂ ਮੈਨੂੰ ਸਾਰਿਆਂ ਦੇ ਫੋਨਸ ਆਏ ਸੀ, ਆਪਾਂ ਰੱਖੀ, ਮੈਂ ਪਹਿਲਾਂ ਵੀ ਇਹਨੂੰ ਕੱਲ੍ਹ 'ਤੇ ਟਲ ਗੱਲ ਕੀਤੀ ਸੀ ਕਿ ਆਪਾਂ ਕੱਲ੍ਹ ਕਰ ਲਾਂਗੇ। ਪਹਿਲਾਂ ਮੈਂ ਆਪਣੀ ਟੀਮ ਨਾਲ ਇੱਥੋਂ ਦੇ ਬਾਰੇ ਮਾਸਟਰ ਪਲਾਨਸ ਬਣਾਉਣੇ ਆ, ਕਿਉਂਕਿ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ। ਮੇਰੀ ਟੀਮ ਨੇ ਨਾਲ ਦੱਸਣਾ ਵਾ ਮੈਨੂੰ ਕਿ ਇੱਥੇ ਆਹ ਕਮੀ ਹੈ, ਇਸ ਮੁਹੱਲੇ 'ਚ ਆਹ ਕਮੀ ਆ, ਕਿਉਂਕਿ ਕਮੀਆਂ ਕਪੂਰਥਲਾ ਕਾਫੀ ਵੱਡਾ ਵਾ, ਪਿੰਡ ਵੀ ਹੈਗੇ, ਵਾਰਡ ਵੀ ਹੈਗੇ, ਕਮੀਆਂ ਕਾਫੀ ਹੈਗੀਆਂ ਵਾ। ਉਸੀ ਦਾ ਜ਼ਿਲ੍ਹਾ ਪ੍ਰਧਾਨ ਜੀ ਹੈਗੇ ਆ, ਆਪਸ 'ਚ ਡਿਸਕਸ ਕਰਾਂਗੇ। ਚੇਅਰਮੈਨ ਸਾਹਿਬ ਹੈਗੇ ਆ ਸਾਡੇ, ਦੂਜੇ ਚੇਅਰਮੈਨ ਆ ਰਹੇ, ਮੈਂ ਪਹਿਲੋਂ 'ਚ ਦੱਸਿਆ, ਉਹਨਾਂ ਨਾਲ ਸਾਰਿਆਂ ਨਾਲ ਡਿਸਕਸ ਕਰਕੇ ਜਿਹੜੇ ਪਹਿਲ ਦੇ ਆਧਾਰ 'ਤੇ ਜਿਹੜੇ ਵੀ ਕੰਮ ਕਰਨ ਵਾਲੇ, ਉਹਨੂੰ ਅਸੀਂ ਫਸਟ ਪੋਰਟਫੋਲੀਓ 'ਤੇ ਲਾਂਗੇ ਕਿ ਪਹਿਲੋਂ ਆਹ ਕਰ ਦੇਣਾ ਚਾਹੀਦਾ ਵਾ, ਠੀਕ ਹੈ ਨਾ? ਉਹਨੂੰ ਪਹਿਲੋਂ ਪੋਰਟਫੋਲੀਓ 'ਤੇ ਲੈ ਕੇ ਪੈ ਉਹਨੂੰ ਮਤਲਬ ਕਿ ਵਿਦਇਨ ਡੇਜ਼, ਮੈਂ ਜੋ ਪਹਿਲੋਂ ਕਿਹਾ, ਉਹਨੂੰ ਸਟਾਰਟ ਕਰ ਦਾਂਗੇ। ਵਨ ਔਰ ਟੂ ਡੇਜ਼ ਸਾਡਾ ਸ਼ੁਰੂ ਹੋ ਜਾਊਗਾ। ਪ੍ਰਪੋਜ਼ਲਾਂ ਸਾਡੀਆਂ ਸ਼ਾਮੀ ਬਣ ਜਾਣੀਆਂ ਵਾ ਤੇ ਵਨ ਔਰ ਟੂ ਡੇਜ਼ 'ਚ ਸ਼ੁਰੂ ਹੋ ਜਾਊਗਾ।
ਇਹ ਡਿਵੈਲਪਮੈਂਟ ਨੂੰ ਕੀ ਕਿਹਨੂੰ, ਕਿਉਂਕਿ ਡਿਵੈਲਪਮੈਂਟ ਕਪੂਰਥਲਾ ਸ਼ਹਿਰ ਬਹੁਤ ਪਿੱਛੇ।
ਡਿਵੈਲਪਮੈਂਟ ਦੀਆਂ ਹੀ ਪ੍ਰਪੋਜ਼ਲਾਂ ਬਣਨੀਆਂ ਜੀ, ਅੱਜ ਡਿਵੈਲਪਮੈਂਟ ਦੀ ਹੀ ਪ੍ਰਪੋਜ਼ਲ ਬਣਨੀ ਮੇਰੀ।
ਉਹ ਸਾਹਿਬ, ਪਿਛਲੀ ਵਾਰ ਅਠੱਤੀ ਹਜ਼ਾਰ ਵੋਟ ਜਿਹੜੀ ਆ ਅ, ਵਿਧਾਨ ਸਭਾ ਦੇ ਵਿੱਚ ਕਪੂਰਥਲੇ ਆਮ ਆਦਮੀ ਪਾਰਟੀ ਨੂੰ ਪਈ ਆ, ਤੇ ਪਾਰਲੀਮੈਂਟ ਦਾ ਇਲੈਕਸ਼ਨ ਜਿਹੜਾ ਸ- ਹੁਣ ਬਿਲਕੁਲ ਤਿਆਰੀ ਆ, ਬਿਗਲ ਵੱਜ ਚੁੱਕਾ ਵਾ ਤੇ ਅੱਜ ਕੱਲ੍ਹ ਦੇ ਵਿੱਚ ਇਲੈਕਸ਼ਨ ਕੋਡ ਵੀ ਲੱਗ ਜਾਣਾ, ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਵੀ ਇਹ ਵਿਕਾਸ ਔਰ ਡਿਵੈਲਪਮੈਂਟ ਦੇ ਨਾਮ ਤੇ ਕਿੱਦਾਂ ਹਲਕੇ 'ਚ ਵੋਟ ਮੰਗਣੀ ਔਰ ਕੀ ਇਹ ਲੀਡ ਤੁਹਾਡੀ ਬਰਕਰਾਰ ਰਹੇਗੀ ਜਾਂ ਵਧੇਗੀ ਜਾਂ ਘਟੇਗੀ? ਕਿਹੜੇ ਮੁੱਦਿਆਂ ਨਾਲ ਤੁਸੀਂ ਲੋਕਾਂ ਦੇ ਵਿੱਚ ਜਾਓਗੇ?
ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਤਕਰੀਬਨ ਤਕਰੀਬਨ ਹਜੇ ਦੋ ਸਾਲ ਪੂਰੇ ਨਹੀਂ ਹੋਏ। ਦੋ ਸਾਲਾਂ 'ਚ ਜੋ ਅਸੀਂ ਵਾਅਦੇ ਪੂਰੇ ਕੀਤੇ ਸੀ, ਉਹਨਾਂ 'ਚੋਂ ਕਾਫੀ ਵਾਅਦੇ, ਚਾਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ, ਕੱਚੇ ਮੁਲਾਜ਼ਮ ਪੱਕੇ, ਡਿਸਪੈਂਸਰੀਜ਼, ਛੇ ਸੌ ਦੇ ਨਜ਼ਦੀਕ ਡਿਸਪੈਂਸਰੀਜ਼ ਖੋਲ੍ਹ ਦਿੱਤੀਆਂ। ਅਸੀਂ ਪੂਰਾ ਓਵਰਆਲ ਪੰਜਾਬ ਦਾ ਵਿਕਾਸ ਕੀਤਾ ਵਾ, ਠੀਕ ਹੈ ਨਾ? ਉਸੇ ਤਹਿਤ ਅਸੀਂ ਵੋਟ ਮੰਗਾਂਗੇ। ਸਾਡੇ ਕੋਲ ਦੋ ਸਾਲ ਰਹਿੰਦੇ ਆ, ਮਤਲਬ ਤਿੰਨ ਸਾਲ ਰਹਿੰਦੇ ਆ। ਅਸੀਂ ਆਪਣੇ ਮਨ 'ਚ ਇੱਕ ਜਿਹੜਾ ਡਿਸੀਜਨ ਲੈ ਕੇ ਚੱਲਾਂਗੇ ਕਿ ਦੋ ਸਾਲਾਂ 'ਚ ਉਹ ਸਾਰੇ ਵਾਅਦੇ ਪੂਰੇ ਕਰ ਜਾਣੇ। ਜਿਹੜਾ ਵੋਟ ਬੈਂਕ ਆ, ਉਹ ਡੈਡ ਸ਼ੋਰ ਆ ਕਿ ਵਧੇਗਾ। ਜੇ ਪਿਛਲੀ ਵਾਰੀ ਸਾਨੂੰ ਅਠੱਤੀ ਹਜ਼ਾਰ ਵੋਟ ਮਿਲੀ ਸੀ, ਐਤਕੀ ਅਸੀਂ ਇੱਥੋਂ ਜਿਹੜੀ ਲੋਕ ਸਭਾ ਉਹ ਵੱਡੇ ਮਾਰਜਨ ਨਾਲ ਜਿੱਤਾਂਗੇ ਕਪੂਰਥਲਾ 'ਚ, ਕਿਉਂਕਿ ਸਾਡੇ ਕੋਲ ਹੁਣ ਟੀਮ ਵੀ ਵੱਧ ਚੁੱਕੀ ਹੈ।
ਟੀਮ ਦੇ ਨਾਲ ਨਾਲ ਸਾਡਾ ਜਿਹੜਾ ਜ਼ਮੀਨੀ ਪੱਧਰ ਤੇ ਵਰਕਰਸ ਵੀ ਕਾਫੀ ਵੱਧ ਚੁੱਕਾ ਵਾ। ਪਿੰਡ ਪਿੰਡ ਸਾਡੇ ਵਰਕਰ ਵੱਧ ਚੁੱਕੇ ਹੈ, ਪਿੰਡ ਦੇ ਲੋਕਾਂ ਨੂੰ ਨੌਲੇਜ ਹੋ ਚੁੱਕੀ ਆ। ਹੁਣ ਜਿੱਦਾਂ ਕੈਂਪਸ ਹੀ ਚੱਲ ਰਹੇ ਆ, ਅਵੇਅਰਨੈਸ ਕੈਂਪ ਚੱਲ ਰਹੇ ਆ, ਲੋਕਾਂ ਦੇ ਕਾਫੀ, ਮੈਂ ਅੱਜ ਕੈਂਪਾਂ 'ਚੋਂ ਆਇਆ, ਕੰਮ ਹੋ ਰਹੇ ਆ ਤੇ ਅਸੀਂ ਕਾਫੀ ਅੱਛੇ ਮਾਰਜਨ ਨਾਲ ਜਿੱਤਾਂਗੇ।
ਸਰ, ਕਾਨੂੰਨ ਕਾਨੂੰਨ ਵਿਵਸਥਾ ਤੇ ਕਹਿ ਲਓ ਕਿ ਨਸ਼ਿਆਂ ਨੂੰ ਲੈ ਕੇ ਕਿਸ ਤਰੀਕੇ ਨਾਲ ਕੰਟਰੋਲ ਕੀਤਾ ਜਾਊਗਾ?
ਕਪੂਰ ਸਾਹਿਬ, ਇੱਕ
ਦੇਖੋ, ਜਿਹੜਾ ਨਸ਼ਿਆਂ ਦਾ ਮੁੱਦਾ ਮੈਂ ਪਹਿਲੋਂ ਤੁਹਾਡੇ ਨਾਲ ਡਿਸਕਸ ਕੀਤਾ ਇਹਦੇ ਤੇ ਕਿ ਨਸ਼ਿਆਂ ਦੇ ਮੁੱਦੇ 'ਚ ਦੋ ਤਰ੍ਹਾਂ ਨਾਲ ਕੰਟਰੋਲ ਕਰਨਾ ਜ਼ਰੂਰੀ ਹੁੰਦਾ ਵਾ, ਠੀਕ ਹੈ ਨਾ? ਸਭ ਤੋਂ ਪਹਿਲਾਂ ਤਾਂ ਜਿਹੜੀ ਮੇਰੀ ਨੌਜਵਾਨ ਪੀੜ੍ਹੀ ਹੈ, ਕਿਉਂਕਿ ਮੈਂ ਘਰੋਂ ਤੁਰਨਾ ਚਾਹੁੰਦਾ, ਹਰ ਪਰਿਵਾਰ ਨੂੰ ਸੁਖੀ ਦੇਖਣਾ ਚਾਹੁੰਦਾ, ਹਰ ਮਾਂ ਨੂੰ ਸੁਖੀ ਦੇਖਣਾ ਚਾਹੁੰਦਾ, ਹਰ ਬਾਪ ਨੂੰ ਸੁਖੀ ਦੇਖਣਾ ਚਾਹੁੰਦਾ। ਪਹਿਲਾਂ ਤਾਂ ਮੈਂ ਜਿਹੜੇ ਆਪਣੇ ਨੌਜਵਾਨ ਹੈਗੇ ਉਹਨਾਂ ਲਈ ਕੈਂਪਸ ਲਗਾਵਾਂਗਾ, ਅਵੇਅਰਨੈਸ ਕੈਂਪਸ ਲਗਾਵਾਂਗਾ। ਆਪਣੀ ਟੀਮ ਦੀ ਰਾਏ ਲੈ ਕੇ ਸਾਡੀ ਸਾਰੀ ਟੀਮ ਕੈਂਪਸ ਲਗਾਏਗੀ। ਉਹ ਕੈਂਪ 'ਚ ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਾਂਗੇ, ਉਹਨਾਂ ਨੂੰ ਸਪੋਰਟਸ ਵੱਲ ਲਿਜਾਵਾਂਗੇ, ਜਿਮਸ ਵਗੈਰਾ ਲਈ ਕਰਾਂਗੇ ਬੇਨਤੀ ਸੀ ਐਮ ਸਾਹਿਬ ਨੂੰ, ਠੀਕ ਹੈ ਨਾ? ਪਹਿਲਾਂ ਤਾਂ ਨਸ਼ਾ ਉਹਨਾਂ ਨੂੰ ਛੁਡਾਵਾਂਗੇ, ਜੇ ਉਹ ਕੋਈ ਵੀ ਨਸ਼ੇ ਦੀ ਗ੍ਰਿਫਤ 'ਚ ਹੈਗਾ, ਉਹਨਾਂ ਨੂੰ ਰੂਟੀਨ ਲਾਈਫ 'ਚ ਲੈ ਕੇ ਆਵਾਂਗੇ, ਠੀਕ ਹੈ ਨਾ? ਉਹ ਦੂਜੀ ਗੱਲ, ਜਿਹੜੇ ਨਸ਼ਾ ਵੇਚਦੇ ਪਏ ਆ, ਆਪਣਾ ਦੂਜਾ ਕੁਐਸਚਨ ਆ ਕਿ ਨਸ਼ਾ ਵੇਚਦੇ ਪਏ, ਠੀਕ ਹੈ ਨਾ?
ਹਾਂਜੀ ਹਾਂਜੀ।
ਜਿਹੜੇ ਨਸ਼ਾ ਵੇਚਦੇ ਪਏ ਆ, ਠੀਕ ਹੈ, ਇੱਕ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਸੁਨੇਹਾ ਵੀ ਦਿੰਦਾ। ਦੇਖੋ, ਕਿਤੇ ਨਾ ਕਿਤੇ ਆਪਾਂ ਨਸ਼ਾ ਜਦੋਂ ਵੇਚਦੇ ਆ, ਆਪਾਂ ਨੂੰ ਪਤਾ ਨਹੀਂ ਲੱਗਦਾ ਆਪਣੇ ਹੀ ਬੱਚੇ ਕਿਸ ਗ੍ਰਿਫਤ 'ਚ ਆ ਜਾਂਦੇ ਆ। ਪਹਿਲੀ ਗੱਲ ਤਾਂ ਉਹ ਆਪਣੇ ਬੱਚਿਆਂ ਦੇ ਵੀ ਸੱਕੇ ਬਣਨ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ ਬੱਚੇ ਵੀ ਗ੍ਰਿਫਤ 'ਚ ਆ ਜਾਂਦੇ ਤੇ ਉਹ ਆਪ ਵੀ ਉਸ ਗ੍ਰਿਫਤ 'ਚ ਆ ਜਾਂਦੇ। ਤੁਸੀਂ ਦੇਖੋ, ਪਿਛਲਾ ਪੋਰਟਫੋਲੀਓ ਕੱਢ ਲਓ, ਜਿਹੜੇ ਨਸ਼ਾ ਤਸਕਰ ਰਹੇ ਆ, ਚਾਹੇ ਉਹ ਕਿਸੇ ਏਰੀਏ ਦਾ ਕੱਢ ਲਿਓ, ਉਹ ਆਪ ਵੀ ਕਿਤੇ ਨਾ ਕਿਤੇ ਨਸ਼ਾ ਕਰਦੇ ਆ। ਮੈਂ ਹੁਣ ਬਾਏ ਨੇਮ ਨਹੀਂ ਬੋਲੂੰਗਾ, ਬਾਏ ਨੇਮ ਚੱਲ ਜਾਈਏ ਤੇ ਬਹੁਤ ਦੂਰ ਦੀ ਗੱਲ ਚੱਲ ਜਾਣੀ ਆ। ਵੱਡੇ ਵੱਡੇ ਲੀਡਰਸ ਜਿਹਦਾ ਨਾਂ ਮੀਡੀਆ ਸਾਹਮਣੇ ਆ ਚੁੱਕਾ, ਉਹ ਕਿਸੇ ਨਾ ਕਿਸੇ ਤਰ੍ਹਾਂ ਆਪ ਵੀ ਉਸ ਨਸ਼ੇ ਦੇ ਆਦੀ ਹੋ ਚੁੱਕੇ। ਦੂਜੀ ਗੱਲ ਰਹੀ ਆ ਕਿ ਮੈਂ ਤੁਹਾਨੂੰ ਕਿਹਾ ਕਿ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਜਦੋਂ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਵਾ, ਉਹਨਾਂ ਦੀ ਜਿਹੜੀ ਜ਼ਮੀਨ ਜਾਇਦਾਦ ਆ ਉਹ ਨਾਲ ਅਟੈਚ ਕੀਤੀ ਜਾਵੇ, ਉਹ ਨਾਲ ਅਟੈਚ ਕੀਤੀ ਜਾਊਗੀ। ਤੀਜੀ ਗੱਲ, ਇਸ ਤੇ ਕੰਟਰੋਲ ਕਰਨ ਲਈ ਮੈਂ ਪਰਸਨਲੀ, ਮੇਰੀ ਟੀਮ ਪਰਸਨਲੀ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਅਸੀਂ ਜਿਹੜੇ ਵਕੀਲ ਉਹਨਾਂ ਦੇ ਕੇਸ ਲੈਂਦੇ ਆ, ਕਿਉਂਕਿ ਉਹ ਜ਼ਮਾਨਤਾਂ ਦੇ ਬਾਹਰ ਆ ਜਾਂਦੇ, ਜਦੋਂ ਅੰਦਰ ਜਾਂਦੇ ਆ ਤੇ ਉਹਨਾਂ ਦਾ ਕਿਤੇ ਨਾ ਕਿਤੇ ਤਾਲਮੇਲ ਫਿਰ ਉਹਨਾਂ ਤੋਂ ਵੱਡੇ ਨਸ਼ਾ ਸੁਦਾਗਰਾਂ ਨਾਲ ਹੋ ਜਾਂਦਾ। ਉਹ ਜਿਹੜਾ ਜੇਲ੍ਹ ਜਾਂਦਾ ਵਾ, ਉਹ ਜੇਲ੍ਹ 'ਚੋਂ ਵੱਡਾ ਸੁਦਾਗਰ ਬਣ ਕੇ ਆਉਂਦਾ ਵਾ।
ਠੀਕ ਹੈ ਨਾ? ਮੈਂ ਉਹ ਵਕੀਲ ਸਾਹਿਬਾਨ ਨੂੰ ਖੁਦ ਜਾ ਕੇ, ਆਪਣੀ ਟੀਮ ਨਾਲ ਜਾ ਕੇ ਰਿਕੁਐਸਟ ਕਰੂੰਗਾ ਕਿ ਹੋਰ ਵੀ ਕੇਸਸ ਹੈਗੇ, ਪਲੀਜ਼ ਇਹ ਕੇਸਸ ਅਵੋਇਡ ਕਰੋ।
ਕਪੂਰ ਸਾਹਿਬ, ਇੱਕ ਕਪੂਰ ਸਾਹਿਬ, ਇੱਕ ਕਪੂਰ ਸਾਹਿਬ, ਇੱਕ ਤੁਹਾਡੇ ਅ, ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਆ ਜਿਹੜੀ ਆ ਰਾਸ਼ਨ
ਉਸ ਤੋਂ ਬਾਅਦ Please let me complete now.
ਆਮ ਆਦਮੀ ਪਾਰਟੀ ਦੇ ਕਾਂਗਰਸ ਦੀ, ਫਿਰ ਤੁਹਾਡਾ ਕੀ ਸਟੈਂਡ ਹੋਊਗਾ?
ਤੁਹਾਡਾ ਕੀ ਸਟੈਂਡ ਹੈਗਾ ਫਿਰ ਸਰ?
ਕਿੱਥੇ ਜੀ?
ਜੇ ਰਲ ਕੇ ਲੜਨਗੇ ਇਲੈਕਸ਼ਨ।
ਜੇ ਰਲ ਕੇ ਲੜਨਗੇ ਫਿਰ ਤੁਹਾਡਾ ਕੀ ਸਟੈਂਡ?
ਨਹੀਂ ਜੀ, ਅਸੀਂ ਪੰਜਾਬ ਨਹੀਂ ਰਲ ਕੇ ਲੜ ਰਹੇ।
ਕਾਂਗਰਸ ਤੇ ਆਮ ਆਦਮੀ ਪਾਰਟੀ।
ਹੈਂ?
ਪੰਜਾਬ ਨਹੀਂ ਜੀ ਰਲ ਰਲ ਕੇ ਲੜ ਰਹੇ।
ਨਹੀਂ ਲੜੂਗਾ ਜੀ?
ਨਹੀਂ ਜੀ, ਅਸੀਂ ਨਹੀਂ ਲੜ ਰਹੇ।
ਸਰ, ਜਿਹੜੇ ਕਿ ਨਗਰ ਨਿਗਮ ਭੰਗ ਕਰਨ ਦੀ ਮੰਗ ਕੀਤੀ ਜਾਊਗੀ ਪਾਰਟੀ ਵੱਲੋਂ ਹੁਣ?
ਦਾਅਵੇਦਾਰ
ਹਾਂਜੀ।
ਐਮਪੀ ਟਿਕਟ ਤੇ ਹੈਗੇ ਦਾਅਵੇਦਾਰ?
ਦੇਖੋ ਜੀ, ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ। ਉਹ ਕੋਈ ਜ਼ਿੰਮੇਵਾਰੀ ਦਊਗੀ ਪਾਰਟੀ ਤੇ ਮੈਂ ਉਹ ਤੋਂ ਪਿੱਛੇ ਨਹੀਂ ਹਟ ਸਕਦਾ ਜੀ।
ਮੈਂ ਕਿਹਾ ਨਗਰ ਨਿਗਮ ਭੰਗ ਕਰਨ ਦੀ ਸਿਫਾਰਿਸ਼ ਕੀਤੀ ਜਾਊਗੀ ਪਾਰਟੀ ਅ, ਹਾਈ ਕਮਾਂਡ ਨੂੰ?
ਦੇਖੋ, ਇਹਦੇ ਲਈ ਜੋ ਪ੍ਰੋਸੀਜਰ, ਜੋ ਕਾਨੂੰਨ ਕਾਨੂੰਨ ਦੇ ਤਹਿਤ ਜੋ ਵਰਕਿੰਗ ਕਰਨੀ ਚਾਹੀਦੀ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਕਿਸੇ ਤੇ ਕੋਈ ਚੀਜ਼ ਥੋਪਦੀ ਨਹੀਂ ਹੈ, ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਦੀ। ਅਸੀਂ ਇਹਦਾ ਜੋ ਪ੍ਰੋਸੀਜਰ ਬਣਦਾ ਵਾ, ਜੇ ਕਿਤੇ ਕੋਈ ਗਲਤ ਹੈਗਾ ਵਾ ਤੇ ਦੇਖੋ, ਈਵਨ ਅਪ ਕਿ ਮੈਂ ਗਲਤ ਹੋਊਂਗਾ ਜਾਂ ਸਾਡਾ ਚੇਅਰਮੈਨ ਕੋਈ ਗਲਤ ਹੋਊਗਾ ਤੇ ਪਾਰਟੀ ਉਹਨੂੰ ਵੀ ਨਹੀਂ ਬਖਸ਼ਦੀ। ਤੁਸੀਂ ਪਾਰਟੀ ਦਾ ਦੇਖ ਹੀ ਲਿਆ ਕਿ ਇੱਥੇ ਮਿਨਿਸਟਰਸ ਵੀ ਕਈ ਸੀਗੇ, ਐਮਐਲਏ ਵੀ ਕਈ ਸੀਗੇ। ਹਾਂ, ਕਪੂਰਥਲੇ 'ਚ ਉਹ ਆਪਣਾ ਪ੍ਰੋਸੀਜਰ ਸਹੀ ਕਰ ਲੈਣ। ਉਹ ਜੋ ਮੇਰੇ ਘਰ ਆਉਣਾ ਚਾਹੁੰਦੇ, ਆਮ ਆਦਮੀ ਪਾਰਟੀ 'ਚ ਆਉਣਾ ਚਾਹੁੰਦੇ, ਤਾਂ ਦੀ ਵੀ welcome ਆ।
ਕਪੂਰ ਸਾਹਿਬ, ਅਖੀਰ
ਤੁਹਾਡੇ
ਪਹਿਲਾਂ
ਆਖਿਰ
ਸਟੇਜ ਤੋਂ ਹੀ ਉਹਨਾਂ ਨੂੰ welcome ਕਰਦਾ, ਸਾਡੀ ਪਾਰਟੀ ਵਰਗੇ ਬਣ ਜਾਣ, welcome ਅੱਜ ਹੀ welcome.
ਕਪੂਰ ਸਾਹਿਬ, ਆਖਰੀ ਸਵਾਲ ਆ, ਦੁਆਬੇ ਚੋਂ ਵੀ ਬਹੁਤ ਸਾਰੇ ਕਿਸਾਨ ਕਿਸਾਨੀ ਅੰਦੋਲਨ ਚ ਗਏ ਆ ਕੋਈ।
ਉਹ ਵੀ ਕਪੂਰਥਲਾ, ਆਪਾਂ ਪਹਿਲਾਂ ਉਸ ਤੇ ਗੱਲ ਕਰ ਲਈਏ, ਉਹ ਵੀ ਕਪੂਰਥਲੇ ਦੇ ਵਸਨੀਕ ਆ ਜਿਹੜੇ ਇੱਥੋਂ ਦੇ ਐਮਸੀਜ਼ ਹੈਗੇ ਆ, ਠੀਕ ਆ। ਉਹਨਾਂ ਨੇ ਇਲੈਕਸ਼ਨ ਦੂਜੇ ਤੋਂ ਲੜੀ ਆ, ਪਰ ਉਹ ਜੇ ਸੱਚੇ ਦਿਲੋਂ ਕਪੂਰਥਲੇ ਦੇ ਹੈਗੇ ਆ, ਸੱਚੇ ਦਿਲੋਂ ਕਪੂਰਥਲੇ ਦਾ ਵਿਕਾਸ ਚਾਹੁੰਦੇ ਆ ਤੇ ਇਸ ਗਲਤ ਬੰਦੇ ਦਾ ਸਾਥ ਛੱਡ ਦੇਣ, ਮੈਂ ਉਹਨਾਂ ਨੂੰ welcome ਕਰੂੰਗਾ। ਬੈਠਣ ਮੇਰੀ ਚੇਅਰ ਤੇ ਬੈਠਣ, ਇੱਥੇ ਨਾਲ ਬੈਠਣ, ਹਾਰਟਲੀ welcome ਕਰਦਾ ਸਾਰਿਆਂ ਦਾ, ਖੁੱਲੇ ਦਿਲ ਨਾਲ ਪ੍ਰੈਸ ਥਰੂ welcome ਕਰਦਾ। ਸਾਰੇ ਐਮਸੀਜ਼ ਜਿਹੜੇ ਓਪੋਜੀਸ਼ਨ ਦੇ ਹੈਗੇ, ਖੁੱਲੇ ਦਿਲ ਨਾਲ ਉਹਨਾਂ ਦਾ welcome ਕਰ ਰਿਹਾ। ਆ ਬਿਲਕੁਲ ਆਉਣ, ਕਰਨ ਕਪੂਰਥਲੇ ਡਿਵੈਲਪਮੈਂਟ, ਮੈਂ ਉਹਨਾਂ ਦੇ ਪਿੱਛੇ ਲੱਗੂੰਗਾ।
ਸ਼ਾਮਲ ਕਰਾ ਰਹੇ ਕੋਈ ਐਮਸੀ ਆ ਰਿਹਾ ਕੋਈ ਤੁਹਾਡੀ ਪਾਰਟੀ 'ਚ?
ਸ਼ਾਮਲ ਕਰਾ ਰਹੇ ਜੀ ਉਹਨਾਂ ਨੂੰ।
ਸਾਡੇ ਵੱਲੋਂ welcome. ਮੈਂ ਕਹਿੰਦਾ ਉਹ ਕਪੂਰਥਲੇ ਡਿਵੈਲਪਮੈਂਟ ਕਰਨ, ਵਿਕਾਸ ਕਰਨ, ਮੈਂ ਉਹਨਾਂ ਦੇ ਪਿੱਛੇ ਲੱਗੂੰਗਾ, ਮੇਰੀ ਟੀਮ ਪਿੱਛੇ ਪਿੱਛੇ ਚੱਲੂਗੀ, ਸਾਰੀ ਟੀਮ ਚੱਲੂਗੀ। ਹਾਰਟਲੀ welcome ਆ ਜੀ ਉਹਨਾਂ ਦਾ, ਪਰ ਗਲਤ ਬੰਦੇ ਦਾ ਸਾਥ ਛੱਡਣਾ ਚਾਹੀਦਾ।
ਕੋਈ ਐਮਸੀ ਹੈ ਤੁਹਾਡੀ ਸ਼ਾਮਲ ਹੋਣ
ਨਹੀਂ, ਫਿਰ ਡਿਵੈਲਪਮੈਂਟ ਸ਼ੁਰੂ ਹੋ ਜੂਗੀ।
ਜੋ ਕਪੂਰਥਲੇ ਦੇ ਅੱਛੇ ਵਸਨੀਕ ਆ, ਉਹ ਗਲਤ ਬੰਦੇ ਦਾ ਸਾਥ ਛੱਡਣ।
ਤੁਹਾਡੇ ਸੰਪਰਕ 'ਚ ਹੈਗੇ ਉਹ?
ਜੇ ਕਾਂਗਰਸੀ ਜੁਆਇਨ ਕਰ ਲੈਣ ਫਿਰ ਡਿਵੈਲਪਮੈਂਟ ਸ਼ੁਰੂ ਹੋ ਜੂ ਸਰ।
ਮੇਰੇ ਸੰਪਰਕ 'ਚ ਸਾਰੇ ਹੀ ਆ ਜੀ, ਸਾਰਾ ਪਰਿਵਾਰ ਮੇਰਾ ਕਪੂਰਥਲਾ, ਸਾਰੇ ਇੱਥੋਂ ਦੀ ਜਨਤਾ।
ਇਹ ਰੁਕੀ ਪਈ ਹੈ, ਇਹ ਰੁਕੀ ਪਈ ਹੈ।
ਨਹੀਂ, ਐਮਸੀ ਐਮਸੀ
ਕਰ ਗਏ।
ਮੈਂ ਤੁਹਾਨੂੰ ਕਹਿ ਰਿਹਾ
ਜੇ ਕਾਂਗਰਸੀ
ਨਹੀਂ, ਜੇ ਜੇ ਕਾਂਗਰਸੀ ਇੱਧਰ ਆ ਜਾਣ ਜੀ, ਜੇ ਕਾਂਗਰਸੀ ਸਾਰੇ ਆ
ਜੀ, ਮੇਰੇ ਸੰਪਰਕ 'ਚ, ਮੈਂ ਤੁਹਾਨੂੰ ਹਾਰਟਲੀ welcome ਕਰ ਰਿਹਾ।
ਕਾਂਗਰਸ ਤੁਹਾਡੇ ਆ ਜਾਣ, ਡਿਵੈਲਪਮੈਂਟ ਸ਼ੁਰੂ ਹੋ ਜੂ ਕਪੂਰਥਲੇ ਦੀ?
ਜਾਣ ਇੱਧਰ, ਫਿਰ ਡਿਵੈਲਪਮੈਂਟ ਸ਼ੁਰੂ ਹੋ ਜੂ ਸ਼ਹਿਰ ਦੀ।
ਹਾਂਜੀ,
ਡਿਵੈਲਪਮੈਂਟ ਸ਼ੁਰੂ ਹੋ ਜੂਗੀ, ਪ੍ਰੈਸ ਜ਼ੋਰ ਲਾ ਦਿੰਦੇ ਆ ਖਬਰ ਤੇ।
ਡਿਵੈਲਪਮੈਂਟ ਸ਼ੁਰੂ ਹੋ ਜੂ?
ਜੇ ਉਹ ਆ ਜਾਣ ਇੱਧਰ ਫਿਰ ਚਲਾ ਦਿਓਗੇ ਤੁਸੀਂ ਡਿਵੈਲਪਮੈਂਟ ਇੱਥੇ ਦੀ, ਜੇ ਆ ਜਾਣ ਇੱਧਰ?
ਦੇਖੋ ਉਹਨਾਂ ਦਾ ਵੀ ਫਰਜ਼ ਆ। ਪਹਿਲੀ ਗੱਲ ਤਾਂ ਕੁਐਸਚਨ ਜਿਹੜਾ ਇਹ ਪੋਲਿਟਿਕਸ ਨਾਲ ਪ੍ਰਭਾਵਿਤ ਆ ਤੁਹਾਡਾ, ਨਾ ਤਾਂ ਉਹ ਕਿਸੇ ਤੋਂ ਬਿਨਾਂ।
ਹੈ
ਇੱਕ ਮਿੰਟ, ਮੈਂ ਇਹਦਾ ਨਵੀਨ ਜੀ ਜਵਾਬ ਦੇ ਰਿਹਾ।
ਸੁਣ ਲਓ।
ਮੈਂ ਹਲਕਾ ਇੰਚਾਰਜ ਨਹੀਂ ਸੀ, ਕੰਮ ਨਹੀਂ ਹੋ ਰਹੇ ਸੀ। ਮੈਂ ਹਲਕਾ ਇੰਚਾਰਜ ਨਾ ਰਹੂੰਗਾ, ਕੰਮ ਨਹੀਂ ਹੋਣੇ। ਡਿਵੈਲਪਮੈਂਟ ਤਾਂ ਹੋਣੀ ਹੋਣੀ। ਮੈਂ ਉਹਨਾਂ ਦਾ ਇਖਲਾਕੀ ਫਰਜ਼ ਯਾਦ ਕਰਾ ਰਿਹਾ ਉਹਨਾਂ ਨੂੰ, ਕਿਤੇ ਨਾ ਕਿਤੇ ਉਹ ਵੀ ਕਪੂਰਥਲੇ ਦੇ ਆ, ਕਪੂਰਥਲਾ ਉਹਨਾਂ ਦਾ ਵੀ ਆ, ਕਪੂਰਥਲੇ ਉਹਨਾਂ ਦੇ ਵੀ ਘਰ ਆ, ਉਹਨਾਂ ਨੂੰ ਵੀ ਪੈਰਿਸ ਚਾਹੀਦਾ।
ਮੰਜੂ ਰਾਣਾ ਮੈਡਮ, ਮੰਜੂ ਰਾਣਾ ਮੈਡਮ ਹਲਕਾ ਇੰਚਾਰਜ ਰਹੇ ਆ ਜੀ।
ਤੁਹਾਡੇ ਜਿਹੜੇ ਹਲਕਾ ਇੰਚਾਰਜ ਨੇ ਮੈਡਮ ਮੰਜੂ ਰਾਣਾ, ਪਹਿਲਾਂ ਉਹਨਾਂ ਦਾ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ।
ਸਰ, ਉਹ ਪਾਰਟੀ ਨੂੰ ਬਲੇਮ ਕਰਦੇ ਆ ਨਾ, ਪੰਜਾਹ ਦੇ ਪੰਜਾਹ ਐਮਸੀ ਪਾਰਟੀ ਨੂੰ ਬਲੇਮ ਕਰਦੇ ਆ ਵੀ ਆਮ ਆਦਮੀ ਪਾਰਟੀ ਨੇ ਡਿਵੈਲਪਮੈਂਟ ਬੰਦ ਕੀਤੀ, ਕਪੂਰਥਲਾ ਕੋਈ ਕੰਮ ਨਹੀਂ ਕਰਨ ਦਿੰਦੀ, ਕੋਈ ਇੱਕ ਰੁਪਈਆ ਨਹੀਂ ਕਰਨ ਦਿੰਦੇ, ਕਹਿੰਦੇ ਕੋਈ ਕੰਮ ਨਹੀਂ ਸਾਨੂੰ ਕਰਨ ਦਿੰਦੇ।
ਅੱਜ ਤੱਕ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਵੀ ਵੱਡੀ ਪ੍ਰਾਪਤੀ ਕਪੂਰਥਲੇ ਨੂੰ ਨਹੀਂ ਮਿਲੀ।
ਆਹ ਤੁਹਾਨੂੰ ਅਸੀਂ ਕਹਿ ਰਹੇ ਹਾਂ, ਸਾਡਾ ਮੋਟਿਵ ਆਹ ਵਾ ਤੁਹਾਡੇ ਗੱਲ ਕਹਿਣ ਦਾ, ਜੋ ਲੇਬਲਾਈਜ਼ ਕਰਦੇ ਆ ਹਮੇਸ਼ਾ।
ਕੁਛ ਵੀ ਕੁਛ ਵੀ ਕਪੂਰਥਲੇ ਨੂੰ ਨਹੀਂ ਕੁਛ ਵੀ ਵਧੀਆ, ਅਹ ਮਿਲਿਆ। ਤੁਸੀਂ ਕੀ ਕੋਸ਼ਿਸ਼ ਕਰੋਗੇ ਕੋਈ ਅਹ, ਵੱਡੀ ਚੀਜ਼ ਲਿਆਉਣ ਵਾਸਤੇ ਇੱਥੇ ਕਪੂਰਥਲੇ?
ਦੇਖੋ, ਮੰਜੂ ਰਾਣਾ ਜੀ ਸਾਡੇ ਰਿਸਪੈਕਟਡ ਹਲਕਾ ਇੰਚਾਰਜ ਰਹੇ ਆ, ਉਹਨਾਂ ਨੇ ਆਪਣੇ ਸਿਸਟਮ 'ਚ ਕੰਮ ਕੀਤਾ, ਠੀਕ ਹੈ ਨਾ? ਉਹਨਾਂ ਨੂੰ ਜੋ ਸਹੀ ਲੱਗਾ ਬਹੁਤ ਵਧੀਆ ਕੀਤਾ, ਉਹਨਾਂ ਨੇ ਆਪਣਾ ਟਾਈਮ ਪੀਰੀਅਡ ਬਿਤਾਇਆ। ਮੈਂ ਉਸ ਗੱਲ ਤੇ ਕੋਈ ਟਿੱਪਣੀ ਨਹੀਂ ਕਰਾਂਗਾ।
ਪਰ ਨਜ਼ਰ ਘੱਟ ਆਏ ਜੀ ਕਪੂਰਥਲੇ 'ਚੋਂ, ਨਜ਼ਰ ਘੱਟ ਆਏ ਆ।
ਹਾਂ, ਹਾਂਜੀ
ਇਹ ਤਾਂ ਨਹੀਂ ਕ- ਅ, ਤੁਸੀਂ ਹੁਣ ਅ, ਇੱਥੇ ਦੇ ਬਣ ਗਏ।
ਨਹੀਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਲੋਕਾਂ ਨੇ, ਜਿਹੜੀ ਕਿ ਜਨਤਾ ਨੇ ਉਹਨਾਂ ਨੂੰ ਅਣਦੇਖਿਆ ਕਰ ਦਿੱਤਾ ਵਾ?
ਯਾਰ, ਫੇਰ ਤੁਸੀਂ ਮੇਰੇ ਮੂੰਹੋਂ ਨਾ ਉਹਦੇ ਕਢਾਣਾ। ਪੱਚੀ ਸਾਲਾਂ ਤੋਂ ਕੋਈ ਨਾ ਕਿ ਨਜ਼ਰ ਆਇਆ, ਜੱਫੀਆਂ ਉਹਨੇ ਬਹੁਤ ਪਾਈਆਂ, ਕਪੂਰਥਲੇ ਦਾ ਕੀਤਾ ਕੀ ਆ?
ਕਪੂਰ ਸਾਹਿਬ ਕਪੂਰ ਸਾਹਿਬ ਮੈਡੀਕਲ ਜਿਹੜਾ ਕਾਲਜ ਆ, ਉਹ ਹਜੇ ਤੱਕ ਨਹੀਂ ਸ਼ੁਰੂ ਹੋ ਸਕਿਆ।
ਕੱਲ੍ਹ ਹੀ ਆਪਾਂ ਮੇਰਾ ਫੇਰ ਉਧਰ ਧਿਆਨ ਲੈਂਦੇ, ਜੱਫੀਆਂ ਨਾਲ ਜੱਫੀਆਂ ਨਾਲ ਸੁਧਰਦਾ ਤੇ ਆਓ ਜੱਫੀ ਪਾਈਏ, ਕਪੂਰਥਲੇ ਡਿਵੈਲਪਮੈਂਟ ਹੋ ਜੇ। ਮੈਂ ਇੱਕ ਇੱਕ ਜਾਣੇ ਨੂੰ ਸੌ ਸੌ ਪਾਨਾ,
ਤੁਸੀਂ ਪਾਓਗੇ ਕਿ ਨਹੀਂ ਜੱਫੀਆਂ?
ਨਹੀਂ, ਹੁਣ ਜੱਫੀ ਬਰਾਬਰ
ਮੈਂ ਜੱਫੀ
ਤੁਸੀਂ
ਪਊ ਰਾਣਾ ਰਣਜੀਤ ਦੇ
ਪਾਊਂਗਾ
ਜੱਫੀਆਂ ਪਾਓਗੇ ਕਿ ਨਹੀਂ?
ਬਰਾਬਰ?
ਕਪੂਰਥਲੇ ਦੀ।
ਨਹੀਂ, ਰਾਣਾ ਰਣਜੀਤ ਦੇ ਉੱਪਰ ਬਰਾਬਰ ਪਊ, ਘੱਟ ਪਊ?
ਨਹੀਂ, ਮੇਰੀ ਜੱਫੀ ਨਹੀਂ ਹੋਊਗੀ, ਮੇਰੀ ਜੱਫੀ ਨਹੀਂ ਹੋਊਗੀ ਉਹ ਜਿਹੜੀ ਕਿ ਜੱਫੀ ਪਾ ਕੇ ਘਰ ਜਾ ਕੇ ਡਿਟੋਲ ਦਾ ਨਹਾਵਾਂ ਤੇ ਉਹ ਸਾਬਣ ਵਰਤਾਂ, ਉਹ ਨਹੀਂ
ਹੈ? ਹਾਂਜੀ।
ਅ, ਕਪੂਰ ਸਾਹਿਬ, ਆਖਰੀ ਸਵਾਲ।
ਹੋਊਗੀ, ਉਹ ਜੱਫੀ ਨਹੀਂ ਮੈਨੂੰ ਪਾਉਣੀ ਆਉਂਦੀ।
ਅ, ਕਪੂਰ ਸਾਹਿਬ, ਕਪੂਰਥਲੇ ਦਾ
ਹਾਂ, ਮੇਰਾ ਪਰਿਵਾਰ ਆ ਕਪੂਰਥਲਾ, ਮੇਰੀ ਜੱਫੀ ਹੋਊਗੀ ਉਹਨਾਂ ਨੂੰ ਸੁੱਖ ਸੁਵਿਧਾਵਾਂ ਦੇਣਾ, ਡਿਵੈਲਪਮੈਂਟ ਕਰਨੀ, ਨਸ਼ੇ ਤੋਂ ਦੂਰ ਕਰਨਾ, ਰੋਜ਼ਗਾਰ ਦੇਣਾ, ਉਹ ਮੇਰੀ ਜੱਫੀ ਹੈ।
ਕਪੂਰ ਸਾਹਿਬ, ਡਿਵੈਲਪਮੈਂਟ ਕਪੂਰਥਲੇ ਦਾ ਡਿਵੈਲਪਮੈਂਟ ਹੋਊਗਾ ਕਿ ਅ, ਗੱਲਾਂ 'ਚ ਅ, ਸਾਰ ਦੂੰਗੇ?
ਗੱਲਾਂ ਜਾਓ ਕਿ ਜ਼ਮੀਨ ਤੇ?
ਤੁਹਾਡੇ ਸਹਿਯੋਗ ਨਾਲ ਕਰਨੀ ਹੈ ਜੀ, ਬਿਲਕੁਲ ਡੈਡ ਸ਼ੋਰ ਹੋਊਗਾ। ਜੇ ਪੂਰੇ ਪੰਜਾਬ ਦਾ ਹੋ ਰਿਹਾ, ਕਪੂਰਥਲਾ ਪੰਜਾਬ ਤੋਂ ਬਾਹਰ ਨਹੀਂ ਹੈ।
ਠੀਕ ਹੈ ਜੀ।
ਦੁਬਾਰਾ ਧਿਆਨ 'ਚ ਲਿਆਂਦਾ ਮੇਰੇ, ਬਹੁਤ ਅੱਛੀ ਗੱਲ ਆ। ਬਟ ਇਹਦੇ ਲਈ ਕੱਲ੍ਹ ਹੀ ਸੀ ਐਮ ਸਾਹਿਬ ਨੂੰ ਮੇਰਾ ਪਰਸਨਲ ਮੈਸੇਜ ਡਰੋਪ ਹੋ ਚੁੱਕਾ, ਖਾਸ ਕਰਕੇ ਨਗਰ ਨਿਗਮ ਬਾਰੇ। ਮੈਂ ਨਗਰ ਨਿਗਮ ਦੀ ਸਭ ਤੋਂ ਪਹਿਲੀ ਚਰਚਾ ਕੀਤੀ ਹੈ, ਉਹ 'ਚ ਜਿਹੜੀ ਕੂੜੇ ਦੀ ਸਮੱਸਿਆ ਵਾ, ਆਪਣੇ ਕੋਲ ਡੰਪ ਹੈ ਨਹੀਂ, ਤੁਸੀਂ ਉਹ ਗੱਲ ਨਹੀਂ ਕੀਤੀ। ਸਭ ਤੋਂ ਪਹਿਲਾਂ ਮੈਂ ਉਹਦੀ ਸਮੱਸਿਆ ਦੀ ਗੱਲ ਕੀਤੀ ਹੈ। ਦੂਜੀਆਂ ਗੱਲਾਂ ਜਿਹੜੀਆਂ ਗਲੀਆਂ ਕੁਛ ਐਮ ਸੀਜ਼ ਜਿਹੜੇ ਮੌਜੂਦਾ ਐਮ ਸੀਜ਼ ਆ ਦੂਜੀ ਸਰਕਾਰਾਂ ਨਾਲ ਰਿਲੇਟਡ ਆ, ਉਹ ਆਪਣੇ ਚਹੇਤਿਆਂ ਦੀਆਂ ਬਣਾ ਰਹੇ ਆ, ਦੂਜੀਆਂ ਛੱਡੀਆਂ ਜਾ ਰਹੀਆਂ, ਉਹ ਵੀ ਗੱਲ ਕੀਤੀ ਮੈਂ ਸਟੇਟ ਲੈਵਲ ਤੇ। ਔਰ ਮੈਂ ਇਸ ਸੰਬੰਧੀ ਲੋਕਲ ਲੈਵਲ ਤੇ ਐਡਮਿਨਿਸਟ੍ਰੇਸ਼ਨ ਨਾਲ ਵੀ ਆਪਣੀ ਪੂਰੀ ਟੀਮ ਨੂੰ ਲੈ ਕੇ ਇੱਕ ਮੀਟਿੰਗ ਕਰ ਰਿਹਾ ਵਾਂ, ਔਰ ਮੈਨੂੰ ਨਹੀਂ ਲੱਗਦਾ ਉਸ ਮੀਟਿੰਗ ਤੋਂ ਬਾਅਦ ਇਹੋ ਜਿਹਾ ਕੁਝ ਹੋਏਗਾ, ਕਿਉਂਕਿ ਉੱਪਰੋਂ ਵੀ ਇੰਸਟਰਕਸ਼ਨਸ ਆ ਜਾਣੀਆਂ ਵਾ ਜਲਦੀ ਹੀ। ਦੇਖੋ, ਨਾ ਤਾਂ ਅਸੀਂ ਪਾਰਸ਼ੈਲਿਟੀ ਕਰਨੀ ਹੈ ਕਿਸੇ ਦੂਜੇ ਨਾਲ ਵੀ, ਬਿਲਕੁਲ ਪਾਰਸ਼ੈਲਿਟੀ ਅਸੀਂ ਕਰਨੀ ਨਹੀਂ, ਪਾਰਸ਼ੈਲਿਟੀ ਅਸੀਂ ਹੋਣ ਨਹੀਂ ਦੇਣੀ। ਕਿਉਂਕਿ ਕਪੂਰਥਲਾ ਜਦੋਂ ਸੀ ਐਮ ਸਾਹਿਬ ਨੇ ਸਹੁੰ ਚੁੱਕੀ ਸੀ, ਉਹਨਾਂ ਨੇ ਕਿਹਾ ਸੀ ਇਹ ਕ- ਮੈਂ ਪੂਰੇ ਪੰਜਾਬ ਦਾ ਮੁੱਖ ਮੰਤਰੀ ਹਾਂ, ਪੂਰੇ ਪੰਜਾਬ ਲਈ ਸਹੁੰ ਚੁੱਕ ਰਿਹਾ ਵਾਂ, ਪੂਰਾ ਪੰਜਾਬ ਮੇਰਾ ਪਰਿਵਾਰ ਆ। ਇਸੇ ਤਰ੍ਹਾਂ ਪੂਰੇ ਕਪੂਰਥਲੇ ਦਾ ਹਰ ਵੋਟਰ, ਸਪੋਰਟਰ, ਹਰ ਨਾਗਰਿਕ ਉਹ ਸਾਡਾ ਪਰਿਵਾਰ ਆ। ਉਹ ਪਹਿਲੋਂ ਕਿਸੇ ਪਾਰਟੀ ਨਾਲ ਰਿਲੇਟਡ ਰਿਹਾ ਹੋਵੇ, ਸਾਡੇ ਵੱਲੋਂ ਕੋਈ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਣੀ। ਅਸੀਂ ਪੂਰੀ ਡਿਵੈਲਪਮੈਂਟ ਕਰਨੀ ਆ ਔਰ ਹਰ ਵਾਰਡ ਦੀ ਬਿਨਾਂ ਕਿਸੇ ਪੱਖਪਾਤ ਦੇ ਕਰਨੀ ਆ। ਜਿਹੜਾ ਕੋਈ ਪੱਖਪਾਤ ਕਰ ਰਿਹਾ ਮੌਜੂਦਾ ਸਰਕਾਰ 'ਚ, ਕਿਉਂਕਿ ਹਾਊਸ ਉਹਨਾਂ ਕੋਲ ਆ, ਤੇ ਗਲਤਫਹਿਮੀ 'ਚ ਨਾ ਰਹਿਣ, ਉਹ ਇਹ ਪੱਖਪਾਤ ਛੱਡ ਦੇਣ। ਉਹਨਾਂ ਨੂੰ ਮੇਰਾ ਇਹ ਬ੍ਰਦਰਲੀ ਸੁਝਾਅ ਆ। ਬਾਕੀ ਜੇ ਵਾਰਨਿੰਗ
ਕਪੂਰ ਕਪੂਰ ਸਾਹਿਬ, ਇਹ ਤੁਹਾਡੇ ਤੁਸੀਂ ਹਲਕਾ ਇੰਚਾਰਜ ਲੱਗੇ ਹੋ, ਤੁਹਾਡਾ ਮੁਕਾਬਲਾ ਇੱਕ ਇਹੋ ਜਿਹੀ ਪਾਰਟੀ ਜਾਂ ਇਸ ਇਹੋ ਜਿਹੇ ਪਰਿਵਾਰ ਨਾਲ, ਖਾਸ ਕਰਕੇ ਕਪੂਰਥਲਾ ਜਿਹੜਾ ਪਿਛਲੇ ਚਾਰ ਦਹਾਕਿਆਂ ਤੋਂ ਇੱਥੇ ਰਾਜ ਕਰ ਰਿਹਾ, ਕੀ ਰਣਨੀਤੀ ਹੋਊਗੀ?
ਕਿਹਦੀ ਗੱਲ ਕਰਦੇ ਯਾਰ? ਕੋਈ ਹੋਰ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ।
ਕਪੂਰ ਸਾਹਿਬ, ਜਿੱਦਾਂ ਕਿ ਰਾਣਾ ਗੁਰਜੀਤ ਸਿੰਘ ਜਿੱਦਾਂ ਕਿ
ਯਾਰ, ਕਿਹਦਾ ਨਾਂ ਲੈਣ ਡਿਆ? ਕਿ ਡਿਵੈਲਪਮੈਂਟ ਦੀ ਗੱਲ ਕਰ ਯਾਰ।
ਕਪੂਰ ਸਾਹਿਬ।
ਉਹ ਯਾਰ, ਕਿਹਦਾ ਨਾਂ ਲੈ ਰਹੇ ਯਾਰ?
ਨਹੀਂ ਨਹੀਂ, ਕੋਈ ਤੇ ਮੈਸੇਜ ਦਿਓ ਤੁਸੀਂ।
ਨੌ ਲੱਖ ਰੁਪਏ ਮਹੀਨੇ ਦਾ ਲੱਗਣਾ, ਜਿਹੜੇ ਮੋਹਾਲੀ ਉਹ ਬੰਦੇ ਬੁਲਾਏ ਗਏ, ਸੀਵਰੇਜ ਦੀ ਅ, ਮਸ਼ੀਨਾਂ
ਸੀਵਰੇਜ ਦੀ ਸਫਾਈ ਜਿਹੜੀ ਆ, ਉਹ ਡਰਾਈਵ ਚਲਾ ਰਹੇ ਆਪਣੀ ਜੇਬ
ਸਾਰਾ ਖਰਚਾ ਇਹ ਕਰ ਰਿਹਾ, ਕੀ ਇਹ ਸਹੀ?
ਉਹ ਤਾਂ ਉਹ ਉਹਦੀ ਜੇਬ ਚੋਂ ਲੱਗ ਰਿਹਾ।
ਨਹੀਂ, ਉਹ ਕਹਿੰਦੇ ਇਹ ਪਰਸਨਲ ਲਾਏ ਆ ਬੰਦੇ।
ਉਹਨਾਂ ਨੇ
ਪਰਸਨਲ ਲਾਏ ਨੇ।
ਹਾਂ।
ਉਹਨਾਂ ਨੇ ਮੀਡੀਆ ਉਹਨਾਂ ਨੇ ਉਹਨਾਂ ਨੇ ਮੀਡੀਆ ਨੂੰ ਇਹ ਗੱਲ
ਉਹਦੀ ਜੇਬ 'ਚ ਲੱਗ ਰਿਹਾ। ਉਹ ਯਾਰ, ਐਵੇਂ ਤੁਸੀਂ ਇੱਕ ਸੂਖਸ਼ਮ ਨੂੰ ਹੀਰੋ ਬਣਾ ਰਹੇ ਹੋ।
ਕਪੂਰ ਸਾਹਿਬ
ਸਾਹਿਬ, ਲੋਕਾਂ ਦੇ ਉਹਦੇ
ਉਹ ਉਹਦੀ ਜੇਬ ਚੋਂ ਲਾ ਰਿਹਾ, ਮੈਨੂੰ ਹਾਸਾ ਆਣ ਡਿਆ, ਉਹਦੀ ਜੇਬ ਚੋਂ ਲੱਗ ਰਿਹਾ।
ਨਹੀਂ।
ਜਾਣਦੇ ਤੁਸੀਂ ਵੀ ਸਾਰਾ ਕੁਝ।
ਨਹੀਂ, ਤੁਹਾਨੂੰ ਲੱਗਦਾ ਕਿ ਐਮਐਲਏ ਸਾਹਿਬ ਜਿਹੜੇ ਦਾਅਵੇ ਕਰਦੇ ਪਏ ਝੂਠ ਵਾ?
ਤੁਸੀਂ ਇਹਦਾ ਜਵਾਬ ਦਿਓ ਵੀ ਉਹ ਡਰਾਈਵ ਚਲਾ ਰਹੇ ਆ ਐਮਐਲਏ ਰਾਣਾ ਗੁਰਜੀਤ, ਫੇਲੀਅਰ ਸਾਬਤ ਕੀਤਾ ਕਾਰਪੋਰੇਸ਼ਨ ਨੂੰ ਕਿ ਫੇਲੀਅਰ ਆ ਇੱਥੇ ਦੀ ਜਿਹੜੀ ਅ, ਮਸ਼ੀਨਰੀ ਹੈ। ਮੈਂ ਜੇਬ ਚੋਂ ਨੌ ਨੌ ਲੱਖ ਰੁਪਏ ਪਰ ਮੰਥ ਜਿਹੜੀ ਕੰਪਨੀ ਲਿਆ ਕੇ ਕੰਮ ਕਰਾ
ਕਾਰਪੋਰੇਸ਼ਨ ਤਾਂ ਸਾਰੀ ਉਹਨਾਂ ਦੇ ਕੋਲ ਹੀ ਹੈ।
ਮੈਮ, ਉਹ ਮੇਰੀ ਗੱਲ ਪ੍ਰਾਈਵੇਟ ਬੰਦੇ ਲਿਆਂਦੇ ਜੀ।
ਨਹੀਂ, ਉਹਨਾਂ ਦੇ ਐਮਸੀ ਜਿਹੜੇ
ਇੱਕ ਮਿੰਟ, ਮੈਂ ਇਹ ਗੱਲ ਤੋਂ ਜਵਾਬ ਦਿੰਦਾ।
ਉਹਨਾਂ ਦੀ ਡਿਊਟੀ ਨਹੀਂ ਨਾ ਹੈਗੀ।
ਜਵਾਬ ਲਓ।
ਚਲੋ, ਉਹਨਾਂ ਨੇ ਕਦੋਂ ਉਹਨਾਂ ਨੇ ਕਦੋਂ ਐਲਾਨ ਕੀਤਾ ਹੈ ਜੀ?
ਐਲਾਨ ਕੀ ਚੱਲ ਰਿਹਾ ਕੰਮ?
ਨਹੀਂ, ਕਦੋਂ ਤੋਂ ਕਦੋਂ ਤੋਂ?
ਹਫਤਾ
ਹਫਤਾ ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ ਨਾ? ਤੁਸੀਂ ਕਹਿ ਰਹੇ ਨਾ ਪੰਦਰਾਂ ਦਿਨ ਹੋ ਗਏ। ਮੈਂ ਤੁਹਾਡੀ ਗੱਲ ਤੇ ਯਕੀਨ ਕਰਦਾ। ਪੱਚੀ ਸਾਲ ਸੁੱਤੇ ਪਏ ਸੀ? ਪੱਚੀ ਪੱਚੀ ਸਾਲ ਤੋਂ ਕਪੂਰਥਲਾ ਉਹਨਾਂ ਦਾ ਆਪਣਾ ਨਹੀਂ ਕਿ ਪੱਚੀ ਸਾਲ ਤੋਂ ਕਪੂਰਥਲਾ ਦਾ ਧੱਕਾ ਕਰਨ ਦਾ ਉਹਨਾਂ ਨੂੰ ਅਧਿਕਾਰ ਮਿਲ ਗਿਆ ਹੈ? ਮੈਂ
ਤੁਹਾਡੇ ਕਹਿਣ ਦਾ ਮਤਲਬ ਕਿ ਇਹ ਜਨਤਾ ਨੂੰ ਬੇਵਕੂਫ ਬਣਾਉਂਦੇ ਪਏ ਆ?
ਯਾਰ, ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ।
ਜਵਾਬ ਦਿਓ ਨਾ ਤੁਸੀਂ।
ਮੇਰੇ ਤੋਂ ਜ਼ਿਆਦਾ ਸਿਆਣੇ ਹੋ। ਅੱਜ ਉਹਨਾਂ ਨੂੰ ਕਪੂਰਥਲੇ ਦੀ ਯਾਦ ਆ ਗਈ।
ਡਰਾਈਵ ਚਲਾਣੀ ਸਹੀ ਹੈ ਜਾਂ ਗਲਤ ਵਾ, ਇਹ ਦੱਸੋ ਤੁਸੀਂ।
ਨਹੀਂ, ਉਹਨਾਂ ਦਾ ਜੇ ਕਪੂਰਥਲੇ ਦੇ ਵਸਨੀਕ ਆ, ਉਹ ਕਪੂਰਥਲੇ 'ਚ ਉਹਨਾਂ ਦਾ ਅਧਿਕਾਰ ਬਣਦਾ, ਉਹ ਕਰਨ। ਪਰ ਇਸ ਕੰਮ ਨੂੰ ਕਰਕੇ ਐਵੇਂ ਆਪਣਾ ਸ਼੍ਰੇਅ ਜਿੱਤਣਾ, ਇਹ ਮੈਂ ਪਰਸਨਲੀ ਜੇਬ 'ਚੋਂ ਕਰਦਾ ਪਿਆ, ਮੈਂ ਹਲਕਾ ਇੰਚਾਰਜ ਆ। ਉਹ ਤਾਂ ਫਿਰ ਐਮਐਲਏ ਨੇ, ਸੈਲਰੀ ਲੈਂਦੇ ਆ, ਪਿਛਲੇ ਪੱਚੀ ਸਾਲਾਂ ਤੋਂ ਐਮਐਲਏ ਨੇ। ਮੈਂ ਤਾਂ ਕੋਈ ਸੈਲਰੀ ਵੀ ਨਹੀਂ ਲੈ ਰਿਹਾ, ਨਾ ਕੋਈ ਸਰਕਾਰੀ ਗੱਡੀ ਹੈ। ਹੁਣ ਮੈਂ ਢੰਡੋਰਾ ਥੋੜੀ ਪਿੱਟਾਂਗਾ ਮੈਂ ਇੱਥੇ ਕਰ ਰਿਹਾ, ਕਰ ਰਿਹਾ, ਕਰ ਰਿਹਾ। ਉਹ ਤਾਂ ਤੁਹਾਨੂੰ ਵੀ ਪਤਾ ਵਾ ਉਹ ਪ- ਪੱਚੀ ਸਾਲਾਂ ਤੋਂ ਕੀ ਕਰਦੇ ਆ, ਤੇ ਉਹ ਉਹਦੀ ਗੱਲ ਨਾ ਕਰੋ ਯਾਰ।
ਕਪੂਰ ਸਾਹਿਬ, ਜਿਸ ਤਰ੍ਹਾਂ ਪਹਿਲਾਂ ਤੁਹਾਡੇ ਤੋਂ, ਇੱਧਰ ਸੁਣੋ ਇੱਕ ਮਿੰਟ, ਇੱਧਰ ਸੁਣੋ।
Nothing else ਉਹਦੇ ਬਾਰੇ। ਐਵੇਂ ਹੀ ਉਹਦੇ ਬਾਰੇ ਗੱਲ ਕਰਕੇ ਟਾਈਮ ਵੇਸਟ ਨਾ ਕਰੋ।
ਤੁਹਾਡੇ ਤੋਂ ਪਹਿਲਾਂ
ਕਿਹਦੀ ਗੱਲ?